ਗੁਰੂ ਨਾਨਕ ਲਾਗੇ ਜਾ ਕੇ ਸਭ ਅੱਗੇ ਅਰਦਾਸ ਕਾ ਸੋ ਸਾਹਿਬ ਸ੍ਰੀ ਅਖੰਡ ਫਤਿਹ ਸਾਹਿਬ ਜੀ ਕੀਤਾ ਹੈ। ਰਾਤ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਵਿਸ਼ਨੂੰ ਦਾ ਸੁਖਮਨੀ ਸਾਹਿਬ ਗੁਰੂ ਨਾਨਕ ਦੇਵ ਜੀ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਮੇਰੀ ਬੰਦਨ, ਡੰਡੋਤ ਮੇਰੀ ਬੰਦਨ। ਵਾਹਿਗੁਰੂ ਬੋਲੀਏ ਕਦੇ ਨਾ ਡੋਲੀਏ। Waheguru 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 waheguru. ਫੇਰੀ ਆਈ ਹੈ ਓ ਅੰਮ੍ਰਿਤ ਵੇਲਾ ਜੀ, ਪ੍ਰਭਾਤ ਫੇਰੀ ਆਈ ਹੈ।
ਕਿਵੇਂ ਆ?
ਹੋਇਆ ਅੰਮ੍ਰਿਤ ਵੇਲਾ ਜੀ, ਪ੍ਰਭਾਤ ਫੇਰੀ ਆਈ ਹੈ।
ਆ ਜਾਓ।
ਹੋਇਆ ਅੰਮ੍ਰਿਤ ਵੇਲਾ ਜੀ, ਪ੍ਰਭਾਤ ਫੇਰੀ ਆਈ ਹੈ। ਮਿੱਠੀ ਲੱਗਦੀ ਗੁਰਾਂ ਦੀ ਬਾਣੀ, ਵੇਲੇ ਅੰਮ੍ਰਿਤ ਦੇ। ਮਿੱਠੀ ਲੱਗਦੀ ਗੁਰਾਂ ਦੀ ਬਾਣੀ, ਬਾਣੀ ਵੇਲੇ ਅੰਮ੍ਰਿਤ ਦੇ। ਮਿੱਠੀ ਲੱਗਦੀ ਗੁਰਾਂ ਦੀ ਬਾਣੀ, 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 ਵੇਲੇ ਅੰਮ੍ਰਿਤ ਦੇ। ਅੱਜ ਵਰਖਾ ਫੁੱਲਾਂ ਦੀ ਹੋਵੇ ਗੁਰਾਂ ਦੀਆਂ ਸੰਗਤਾਂ ਤੇ।
Waheguru ji,
ਹੂੰ।
Waheguru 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 ji Waheguru Waheguru.
ਕੌਣ ਹੁੰਦਾ ਹੈ? ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਸਾਡੇ ਵਿਦਵਾਨਾਂ ਨੇ ਬੜੀ ਸੋਹਣੀ ਸਾਖੀ ਉੱਤੇ ਢੁਕਵੀਂ ਕੀਤੀ ਹੈ। ਜਹਾਂਗੀਰ ਬਾਦਸ਼ਾਹ ਦਿੱਲੀ ਤੇ ਤਖਤ ਤੇ ਬਿਰਾਜਮਾਨ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੱਦੀ ਦੇ ਛੇਵੇਂ ਵਾਰਸ ਸੱਚੇ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਤਖਤ ਤੇ ਸੁਭਾਈਮਾਨ ਨੇ। ਜਹਾਂਗੀਰ ਹਾਜ਼ਰ ਹੋਇਆ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਾਹਿਬ ਜੀ ਤੁਸੀਂ ਮੇਰੇ ਨਾਲ ਦਿੱਲੀ ਚੱਲੋ। ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀ ਪਹਿਲਾਂ ਮੰਨੇ ਨਹੀਂ ਸਨ, ਬਾਅਦ ਵਿੱਚ ਬਹੁਤ ਮਿਹਨਤ ਕਰਕੇ ਮਹਾਰਾਜ ਨੂੰ ਮਨਾਇਆ। ਮਹਾਰਾਜ ਨੇ ਇਹਦੀ ਭਾਵਨਾ ਜਾਣਦੇ ਹੋਏ ਮਹਾਰਾਜ ਨਾਲ ਤੁਰ ਪਏ। ਜਦੋਂ ਮਹਾਰਾਜ ਦਿੱਲੀ ਆਏ, ਇੱਥੇ ਮਹਾਰਾਜ ਨੇ ਸ਼ੇਰ ਦਾ ਸ਼ਿਕਾਰ ਵੀ ਕੀਤਾ। ਹੁਣ ਜਹਾਂਗੀਰ ਇਹ ਜਾਣਦਾ ਵੀ ਮਹਾਰਾਜ ਵਿੱਚ ਦੁਨਿਆਵੀ ਬਲ ਵੀ ਬਹੁਤ ਹੈ ਤੇ ਰਹਿਮਤੀ ਤਾਕਤਾਂ ਵੀ ਬਹੁਤ ਹੈ, ਜਾਣਦਾ ਤਾਂ ਹੈ, ਪਰ ਮਨ ਵਿੱਚ ਕਿਤੇ ਨਾ ਕਿਤੇ ਸ਼ੰਕਾ ਕਰਦਾ ਰਹਿੰਦਾ। ਕਦੇ ਮਹਾਰਾਜ ਨੂੰ ਦੇਖ ਲੈਂਦਾ, ਕਦੇ ਕਿਵੇਂ ਕੋਈ ਗੱਲਬਾਤ ਮਨ ਵਿੱਚ ਸੰਕਲਪ ਬਣਾ ਲੈਂਦਾ, ਫੁਰਨੇ ਚੱਲਦੇ ਰਹਿੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਘਟ ਘਟ ਕੇ ਅੰਤਰ ਕੀ ਜਾਣਤ, ਮਹਾਰਾਜ ਕਦੇ ਬੋਲਦੇ ਨਹੀਂ ਹਨ। ਜਹਾਂਗੀਰ ਮਹਾਰਾਜ ਨਾਲ ਵਿਚਰਦਾ ਰਿਹਾ, ਪ੍ਰੇਮ ਵੀ ਕਰਦਾ ਰਿਹਾ। ਇੱਕ ਹੁੰਦਾ ਬਾਹਰੀ ਪ੍ਰੇਮ, ਇੱਕ ਹੁੰਦਾ ਅੰਦਰਲਾ ਪ੍ਰੇਮ। ਜੇ ਇਕੱਲਾ ਬਾਹਰੀ ਪ੍ਰੇਮ ਹੋਇਆ, ਅੰਦਰਲਾ ਨਾ ਹੋਇਆ ਤੇ ਪ੍ਰਵਾਨਗੀ ਨਹੀਂ ਹੋਏਗੀ। ਅੱਛਾ, ਜੇ ਅੰਦਰਲਾ ਪ੍ਰੇਮ ਹੋਇਆ, ਬਾਹਰੀ ਭਾਵੇਂ ਨਾ ਹੋਵੇ ਤਾਂ ਵੀ ਪ੍ਰਵਾਨਗੀ ਹੋ ਜਾਏਗੀ, ਕਿਉਂਕਿ ਮਹਾਰਾਜ ਕਹਿੰਦੇ ਗੋਬਿੰਦ ਭਾਉ ਭਗਤ ਦਾ ਭੁੱਖਾ। ਉਹ ਪਰਮੇਸ਼ਰ ਜਿਹੜਾ ਨਾ ਪ੍ਰੇਮ ਦਾ ਹੀ ਭੁੱਖਾ ਹੈ। ਭੀਲਣੀ ਨੇ ਜੂਠੇ ਬੇਰ ਖਵਾਏ, ਖਾ ਲਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪ੍ਰੇਮ ਦੇ ਨਾਲ ਸਾਗ ਛਕਾਇਆ, ਪ੍ਰਸ਼ਾਦੇ ਛਕਾਏ, ਮਹਾਰਾਜ ਨੇ ਖਾ ਲਿਆ। ਇਸ ਤਰ੍ਹਾਂ ਜਿਹੜਾ ਪ੍ਰੇਮ ਦੇ ਨਾਲ ਕੋਈ ਚੀਜ਼ ਭੇਟਾ ਕਰਦਾ ਨਾ, ਤੇ ਗੁਰੂ ਸਾਹਿਬ ਪ੍ਰਵਾਨ ਕਰ ਲੈਂਦੇ ਆ। ਇਹ ਜਹਾਂਗੀਰ ਫਿਰ ਜਦੋਂ ਆਗਰੇ ਆਇਆ ਨਾ, ਇਹਨੇ ਫਿਰ ਮਹਾਰਾਜ ਨੂੰ ਬੇਨਤੀ ਕੀਤੀ, ਤੁਸੀਂ ਵੀ ਮੇਰੇ ਨਾਲ ਚੱਲੋ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਚਲੇ ਗਏ। ਉੱਥੇ ਦੋ ਤੰਬੂ, ਇੱਕ ਮਹਾਰਾਜ ਦਾ ਲਾਤਾ ਵੱਖਰਾ ਥੋੜੀ ਦੂਰੀ ਤੇ, ਇੱਕ ਜਹਾਂਗੀਰ ਨੇ ਆਪਣਾ ਲਵਾ ਲਿਆ। ਹੁਣ ਜਹਾਂਗੀਰ ਦਾ ਨਾਮ ਵੀ, ਕਿਉਂਕਿ ਦਿੱਲੀ ਸਲਤਨਤ ਦਾ ਰਾਜ ਭਾਗ ਹੈ ਭਾਈ, ਰਾਜਿਆਂ ਦੀ ਪਾਵਰ ਤਾਂ ਹੁੰਦੀ ਹੈ ਨਾ, ਭਾਵੇਂ ਦੁਨਿਆਵੀ ਪਾਵਰ ਹੈ, ਪਰ ਇਹ ਸ਼ਕਤੀ ਦਾ ਤਾਂ ਆਪਣਾ ਪਸਾਰਾ ਕਰਦੀ ਹੁੰਦੇ ਹੈ। ਦਿਖਾਵਾ ਮਾਤਰ ਤਾਂ ਸਭ ਕੁਝ ਹੁੰਦਾ ਨਾ। ਦੁਨਿਆਵੀ ਪਾਵਰਾਂ ਤਾਂ ਕੰਮ ਕਰਦੀਆਂ ਨੇ, ਦੁਨੀਆ ਵਿੱਚ ਹੀ ਕਰਨ ਭਾਵੇਂ, ਪਰ ਕਰ ਜਾਂਦੀਆਂ ਨੇ। ਇੱਕ ਸਿੱਖ ਇੱਥੇ ਬੜੀ ਭਾਵਨਾ ਵਾਲਾ, ਜਦੋਂ ਉਹਨੂੰ ਪਤਾ ਲੱਗਿਆ ਨਾ ਬਈ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਤਿਗੁਰੂ ਜੀ ਸਾਡੇ ਇਲਾਕੇ ਵਿੱਚ ਆਏ ਨੇ, ਉਹਦੀ ਦਰਸ਼ਨਾਂ ਦੀ ਤਾਂਘ ਜਾਗੀ। ਪ੍ਰਭ ਮਿਲਣੈ ਕਾ ਚਾਉ, ਵਾਹਿਗੁਰੂ ਨੂੰ ਮਿਲਣ ਦਾ ਚਾਅ ਪੈਦਾ ਹੋ ਗਿਆ। ਸਮਰੱਥ ਗੁਰੂ ਹੈ ਤੂੰ ਸਮਰੱਥ ਵੱਡਾ, ਮੇਰੀ ਮਤ ਤੋਰੀ ਰਾਮ। ਸਮਰੱਥ ਗੁਰੂ ਨੂੰ ਮਿਲਣ ਦੀ ਇੱਛਾ ਮਨ ਵਿੱਚ ਜ਼ਾਹਰ ਪੈਦਾ ਹੋਈ।
ਹੁਣ ਇੱਕ ਟਕਾ ਕੋਲੇ ਹੈ, ਕਈਆਂ ਨੇ 2 ਟਕਿਆਂ ਦਾ ਜ਼ਿਕਰ ਕੀਤਾ, 2 ਟਕੇ ਕੋਲੇ ਨੇ, ਘਾਹ ਦੀ ਪੰਡ ਸਿਰ ਤੇ ਰੱਖੀ ਹੋਈ ਹੈ। ਹੁਣ ਮਨ ਵਿੱਚ ਵਿਚਾਰ ਕਰਦਾ ਵੀ ਭੇਟਾ ਕਿਹੜੀ ਰੱਖਾਂ। ਦੇਖੋ, ਦੋ ਪ੍ਰਕਾਰ ਦੀ ਭੇਟਾ ਹੁੰਦੀ ਹੈ। ਪੁਰਾਤਨ ਸਿੰਘ ਜਦੋਂ ਗੁਰੂ ਸਾਹਿਬ ਦੇ ਦੀਦਾਰੇ ਕਰਦੇ, ਪੰਜਾਂ ਬਾਣੀਆਂ ਦਾ ਨਿਤਨੇਮ ਕਰਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ, ਇਹਨੂੰ ਕਹਿੰਦੇ ਨੇ ਬਾਣੀ ਦੀ ਭੇਟਾ। ਜਪਜੀ ਸਾਹਿਬ ਪੜ੍ਹ ਕੇ ਮਹਾਰਾਜ ਦੇ ਅੱਗੇ ਭੇਟਾ ਰੱਖਣੀ, ਮਹਾਰਾਜ ਜਪਜੀ ਸਾਹਿਬ ਦਾ ਪਾਠ ਕੀਤਾ, ਇਹ ਭੇਟਾ ਹੈ ਤੁਹਾਡੇ ਅੱਗੇ। 10 ਮਿੰਟ ਸਿਮਰਨ ਕੀਤਾ, ਮਹਾਰਾਜ ਇਹ ਭੇਟਾ ਹੈ ਤੁਹਾਡੇ ਅੱਗੇ, ਤੁਹਾਡਾ ਨਾਮ ਜਪਿਆ। ਇੱਕ ਹੁੰਦੀ ਹੈ ਮਾਇਆ ਦੀ ਭੇਟਾ। ਅੱਛਾ, ਕਈ ਹੁਣ ਵਿਦਵਾਨ ਬਹੁਤ ਜਨਮ ਲੈ ਲਿਆ ਵਿਦਵਾਨਾਂ ਨੇ ਪੰਥ ਵਿੱਚ, ਉਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਅੱਗੇ ਭੇਟਾ ਰੱਖਣ ਦੀ ਲੋੜ ਨਹੀਂ ਕਹਿੰਦੇ। ਬਹੁਤ ਇਦਾਂ ਦੇ ਵਿਦਵਾਨ ਤੁਹਾਨੂੰ ਤੁਸੀਂ ਦੇਖੋਗੇ, ਨੈਟਾਂ ਤੇ ਖੋਲੋਗੇ ਬੜੇ, ਨਾ ਜੀ ਗੋਲਕਾਂ ਵਾਲੇ ਪੈਸੇ ਤਾਂ ਕਮੇਟੀਆਂ ਖਾ ਜਾਂਦੀਆਂ। ਭਾਈ ਨਹੀਂ, ਗੁਰਦੁਆਰੇ ਮੰਦਰਾਂ ਦਾ ਪ੍ਰਬੰਧ ਤਾਂ ਚੱਲਦਾ ਜੇ ਮਾਇਆ ਆਪਾਂ ਟੇਕਦੇ ਹਾਂ। ਸਾਰਾ ਪ੍ਰਬੰਧ ਹੀ ਪੈਸਿਆਂ ਕਰਕੇ, ਦੁਨਿਆਵੀ ਕਾਰਜ ਸਾਰੇ ਪੈਸਿਆਂ ਕਰਕੇ ਹੁੰਦਾ। ਤੁਸੀਂ ਦੇਖੋ ਵੀ ਤੁਸੀਂ ਰੁਮਾਲਾ ਸਾਹਿਬ ਪਰਿਵਾਰ ਨੇ ਭੇਟ ਕੀਤਾ, ਇਹ ਬਿਨਾਂ ਪੈਸਿਆਂ ਤੋਂ ਤਾਂ ਨਹੀਂ ਆਉਂਦਾ। ਸੰਗਤਾਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕੀਤਾ, ਮਾਇਆ ਤੋਂ ਬਿਨਾਂ ਨਹੀਂ ਹੁੰਦਾ। ਜਿੱਥੇ ਪ੍ਰੇਮ ਹੈ ਉੱਥੇ ਦੁਨਿਆਵੀ ਪੈਸਿਆਂ ਦੀ ਵੀ ਜ਼ਰੂਰਤ ਪੈਂਦੀ। ਤੁਸੀਂ ਇਤਿਹਾਸ ਪੜ੍ਹ ਕੇ ਦੇਖੋ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਜਦੋਂ ਵੀ ਕੋਈ ਸਿੱਖ ਆਉਂਦਾ ਰਿਹਾ, ਮਹਾਰਾਜ ਅੱਗੇ ਭੇਟਾ ਜ਼ਰੂਰ ਰੱਖੀ ਹੈ। ਭੇਟਾ ਤੋਂ ਬਿਨਾਂ ਗੁਰੂ ਦੇ ਦੀਦਾਰੇ ਨਹੀਂ ਕਿਸੇ ਨੇ ਕੀਤੀ। ਭੇਟਾ ਬਹੁਤ ਜ਼ਰੂਰੀ ਹੈ ਸਾਡੇ ਦਸਵੰਧ ਦਾ, ਉਹਦੇ ਵਿੱਚੋਂ ਅਸੀਂ ਤਿਲ ਫੁੱਲ ਗੁਰੂ ਅੱਗੇ ਭੇਟਾ ਕਰਦੇ ਹਾਂ, ਹੈ ਤਾਂ ਮਾਲਕ ਦਾ ਹੀ ਦਿੱਤਾ ਹੋਇਆ ਨਾ। ਅੱਛਾ, ਇੱਥੇ ਕਈ ਵਾਰੀ ਆਪਾਂ ਸ਼ਬਦ ਵਰਤਦੇ ਨੇ, ਮਹਾਰਾਜ ਨੂੰ ਦਾਨ ਦੇਤਾ। ਦਾਨ ਹਮੇਸ਼ਾ ਛੋਟੇ ਨੂੰ ਦਿੱਤਾ ਜਾਂਦਾ, ਵੱਡੇ ਨੂੰ ਤਾਂ ਭੇਟਾ ਹੁੰਦੀ ਹੈ। ਜਿਵੇਂ ਅਸੀਂ ਗ੍ਰੰਥੀ ਸਿੰਘ ਨੂੰ ਕਹਿੰਦੇ ਜੀ ਤੁਹਾਡੀ ਭੇਟਾ ਕੀ ਹੈ, ਕੀਰਤਨ ਦੀ ਭੇਟਾ ਕੀ ਹੈ, ਉੱਥੇ ਪੈਸੇ ਨਹੀਂ ਕਹਿੰਦੇ ਅਸੀਂ, ਕਿਉਂਕਿ ਭੇਟਾ ਸਤਿਕਾਰਤ ਸ਼ਬਦ ਹੈ, ਪੈਸੇ ਇੱਕ ਬੜਾ ਛੋਟਾ ਜਿਹਾ ਸ਼ਬਦ ਹੈ। ਤਾਂ ਸਤਿਕਾਰਤ ਸ਼ਬਦ ਕੀ ਹੈ? ਭੇਟਾ। ਗੁਰੂ ਸਾਹਿਬ ਨੂੰ ਜਦੋਂ ਮਿਲਣ ਜਾਈਏ, ਜਾਂ ਭਾਵੇਂ ਇੱਕ ਧੇਲਾ ਹੀ ਕਿਉਂ ਨਾ ਹੋਵੇ, 1 ਰੁਪਈਆ ਕਿਉਂ ਨਾ ਹੋਵੇ, ਭੇਟਾ ਜ਼ਰੂਰ ਹੋਣੀ ਚਾਹੀਦੀ। ਇਹ ਸਿੱਖ ਦੇ ਮਨ ਵਿੱਚ ਆਇਆ ਵੀ ਭੇਟਾ ਕੀ ਰੱਖਾਂ, ਕਿਉਂਕਿ ਗਰੀਬ ਹੈ। ਮਨ ਵਿੱਚ ਵਿਚਾਰ ਆਈ ਵੀ 2 ਟਕੇ ਨੇ, ਘਾਹ ਦੀ ਪੰਡ ਹੈ, ਮਹਾਰਾਜ ਅੱਗੇ ਭੇਟਾ ਕਰ ਦਿਆਂਗਾ। ਜਦੋਂ ਇਹ ਮਿਲਣ ਗਿਆ ਤੇ ਉੱਥੇ ਜਹਾਂਗੀਰ ਦੇ ਸਿਪਾਹੀ ਖੜੇ ਸਨ। ਇਹਨੇ ਪੁੱਛ ਲਿਆ ਵੀ ਬਾਦਸ਼ਾਹ ਕਿੱਥੇ ਹੈ, ਕਿਉਂਕਿ ਸਿੱਖ ਆਪਣੇ ਗੁਰੂ ਲਈ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ, ਆਪਣੇ ਮਾਲਕ ਨੂੰ ਬਾਦਸ਼ਾਹ ਮੰਨਦੇ ਨੇ ਸਿੱਖ। ਆਪਣੇ ਮਾਲਕ ਤੇ ਅਕੀਦਾ ਹੈ ਸਿੱਖਾਂ ਨੂੰ ਵੀ ਦੁਨੀਆ ਦਾ ਬਾਦਸ਼ਾਹ, ਲੋਕ ਔਰ ਪਰਲੋਕ ਦਾ ਵਾਲੀ ਇੱਕੋ ਹੀ ਹੈ, ਇੱਥੇ ਉੱਥੇ ਰਖਵਾਲਾ।
ਹਰ ਥਾਂ ਤੇ ਮੌਜੂਦ ਰਹਿਣ ਵਾਲਾ, ਜੱਤਰ ਤੱਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੀ। ਜਿਹੜਾ ਭਾਈ ਨਾਲ ਰਹਿਣ ਵਾਲਾ, ਚੱਤੋ ਪਹਿਰ ਜਿਹੜਾ ਸਾਡੀ ਰੱਖਿਆ ਕਰਦਾ ਹੈ, ਉਸ ਵਾਹਿਗੁਰੂ, ਉਹ ਸੱਚਾ ਪਾਤਸ਼ਾਹ ਹੈ। ਸਿੱਖ ਅਕੀਦਾ ਰੱਖਦੇ ਆ, ਭਰੋਸਾ ਰੱਖਦੇ ਆ। ਇਹਨੇ ਪੁੱਛਿਆ ਵੀ ਬਾਦਸ਼ਾਹ ਕਿੱਥੇ ਹੈ? ਉਹਨਾਂ ਜਹਾਂਗੀਰ ਦੇ ਤੰਬੂ ਵੱਲ ਹੱਥ ਕਰ ਦਿੱਤਾ ਵੀ ਉੱਥੇ ਬੈਠੇ। ਸਿੱਖ ਜਦੋਂ ਗਿਆ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕਦੇ ਦਰਸ਼ਨ ਨਹੀਂ ਸੀ ਕੀਤੇ। ਜਦੋਂ ਜਹਾਂਗੀਰ ਬੈਠਾ ਹੈ, ਸਿੱਖ ਨੇ ਜਾ ਕੇ ਦੋ ਟਕੇ ਮੱਥਾ ਟੇਕਿਆ, ਉਹ ਘਾਹ ਦੀ ਪੰਡ ਮੂਹਰੇ ਰੱਖ ਕੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਤੁਸੀਂ ਦੀਨ ਦੁਨੀਆ ਦੇ ਵਾਲੀ ਹੋ, ਤੁਸੀਂ ਇੱਥੇ ਵੀ ਲੱਜਾ ਰੱਖਣ ਵਾਲੇ ਹੋ ਤੇ ਉੱਥੇ ਵੀ ਲੱਜਾ ਰੱਖਣ ਵਾਲੇ ਹੋ। ਤੁਸੀਂ ਮੇਰੇ ਤੇ ਕਿਰਪਾ ਕਰਿਓ, ਜਦੋਂ ਮੈਂ ਦੁਨੀਆ ਵਿੱਚੋਂ ਜਾਵਾਂ ਮੇਰੀ ਬੰਦ ਖਲਾਸੀ ਕਰਾ ਦਿਓ, ਮੈਨੂੰ ਮੁਕਤ ਕਰ ਦਿਓ। ਜਦੋਂ ਜਹਾਂਗੀਰ ਨੇ ਬੋਲ ਸੁਣੇ, ਉਹ ਕਹਿਣ ਲੱਗਾ, ਮੈਂ ਦੁਨੀਆ ਦਾ ਰਾਜਾ ਜ਼ਰੂਰ ਹਾਂ, ਜੇ ਤੈਨੂੰ ਇਸ ਪੰਡ ਦੇ ਬਦਲੇ ਤੈਨੂੰ ਕੋਈ ਧਨ ਚਾਹੀਦਾ, ਮੋਹਰਾਂ ਚਾਹੀਦੀਆਂ, ਰਾਜ ਭਾਗ ਵਿੱਚ ਕੋਈ ਅਹੁਦਾ ਚਾਹੀਦਾ। ਸਾਡੇ ਵਿਦਵਾਨ ਕਹਿੰਦੇ ਨੇ, ਜਹਾਂਗੀਰ ਕਹਿੰਦਾ ਜੇ ਤੈਨੂੰ ਮੈਂ ਆਪਣਾ ਵਜ਼ੀਰ ਵੀ ਥਾਪ ਦੇਵਾਂ ਤਾਂ ਵੀ ਉਹ ਮੈਂ ਕਰ ਸਕਦਾ, ਕਿਉਂਕਿ ਮੇਰੇ ਪਾਵਰ ਵਿੱਚ ਹੈ। ਦੇਖੋ, ਹਰ ਇੱਕ ਬੰਦੇ ਦੀ ਹੱਦ ਹੁੰਦੀ ਹੈ, ਕਿਸੇ ਕੋਲੇ ਕਿੰਨੀ ਕੁ ਸਮਰੱਥਾ, ਕਿਸੇ ਕੋਲੇ ਕਿੰਨੀ ਕੁ ਸਮਰੱਥਾ, ਪਰ ਮੁਕਤ ਤਾਂ ਨਹੀਂ ਕੋਈ ਕਰ ਸਕਦਾ। ਕਿਸੇ ਦੇਵੀ ਦੇਵਤਿਆਂ ਵਿੱਚ ਵੀ ਇਹ ਸ਼ਕਤੀ ਨਹੀਂ ਹੈ ਵੀ ਮੁਕਤ ਕਰ ਸਕਦਾ ਹੋਵੇ। ਸਤਿਕਾਰਤ ਸ਼ਬਦ ਹੈ, ਪਿਆਰ ਸਾਰੇ ਕਰ ਸਕਦੇ ਹੈ, ਦਾਤਾਂ ਸਾਰੇ ਦੇ ਸਕਦੇ ਹੈ, ਪਰ ਬੰਦ ਖਲਾਸੀ ਕੇਵਲ ਗੁਰੂ ਕਰਾ ਸਕਦਾ ਹੈ। ਸਮਰੱਥ ਗੁਰੂ ਤੋਂ ਬਿਨਾਂ ਨਹੀਂ ਕੋਈ ਤਾਰ ਸਕਦਾ। ਮਹਾਰਾਜ ਕਹਿੰਦੇ, ਜਿਹ ਆਪ ਡੁੱਬੇ ਤੁਮ ਕਹਾ ਤਾਰਨਹਾਰ। ਜਿਹੜੇ ਆਪ ਬਾਈ ਤੁਰਦੇ ਫਿਰਦੇ ਨੇ, ਭਰਮਦੇ ਫਿਰਦੇ ਨੇ, ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸਿਵਜੂ ਅਵਤਰਾ, ਤਾਂ ਭਾਈ ਤੈਨੂੰ ਕਿੱਥੋਂ ਤਾਰ ਸਕਦੇ ਆ? ਮਹਾਰਾਜ ਕਹਿੰਦੇ ਨਹੀਂ, ਗੁਰੂ ਤੋਂ ਬਿਨਾਂ ਬੰਦ ਖਲਾਸੀ ਨਹੀਂ ਹੋਣੀ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਜਹਾਂਗੀਰ ਅੱਗੇ ਮੱਥਾ ਟੇਕਿਆ। ਜਹਾਂਗੀਰ ਕਹਿੰਦਾ, ਤੂੰ ਕਿਹਦੇ ਦੀਦਾਰਿਆਂ ਵਾਸਤੇ ਆਇਆ, ਤੂੰ ਕੌਣ ਹੈ? ਕਹਿਣ ਲੱਗਾ, ਮੈਂ ਕਿਰਤੀ ਸਿੱਖ ਹਾਂ। ਜਿਹੜੇ ਸ਼ਬਦ ਤੂੰ ਕਹੇ ਨੇ ਨਾ ਵੀ ਮੇਰੀ ਬੰਦ ਖਲਾਸੀ ਕਰਾ ਦਿਓ, ਦੇਖ ਮੈਂ ਜਹਾਂਗੀਰ ਬਾਦਸ਼ਾਹ ਹਾਂ, ਤੈਨੂੰ ਧਨ ਚਾਹੀਦਾ, ਮੋਹਰਾਂ ਚਾਹੀਦੀਆਂ ਨੇ, ਕੋਈ ਰਜਤ ਪੁਣ ਚਾਹੀਦਾ। ਰਜਤ ਪੁਣ ਹੁੰਦਾ ਚਾਂਦੀ ਦੇ ਸਿੱਕੇ, ਉਹਨੂੰ ਰਜਤ ਪੁਣ ਬੋਲਦੇ ਆ। ਵੀ ਕੋਈ ਇੱਦਾਂ ਦਾ ਧਨ ਚਾਹੀਦਾ, ਕੋਈ ਹੀਰੇ ਜਵਾਹਰਾਤ ਚਾਹੀਦੇ ਨੇ, ਕੋਈ ਦੁਨਿਆਵੀ ਕਾਰਜ ਕਰਾਉਣਾ ਤਾਂ ਮੈਨੂੰ ਦੱਸ, ਹੁਣੀ ਕਰਾ ਦਿਆਂਗਾ, ਪਰ ਜਿਹੜੀ ਬੰਦ ਖਲਾਸੀ ਵਾਲੀ ਗੱਲ ਹੈ ਨਾ, ਇਹ ਮੇਰੇ ਹਿੱਸੇ ਵਿੱਚ ਨਹੀਂ ਆਉਂਦੀ। ਉਹਨੇ ਪੁੱਛਿਆ, ਸਿੱਖ ਨੇ ਪੁੱਛਿਆ, ਤੁਸੀਂ ਕੌਣ ਹੋ? ਕਹਿਣ ਲੱਗਾ, ਮੈਂ ਜਹਾਂਗੀਰ ਹਾਂ, ਦਿੱਲੀ ਦਾ ਬਾਦਸ਼ਾਹ ਹਾਂ।
ਉਹ ਸਿੱਖ ਕਹਿਣ ਲੱਗਾ, ਤੁਹਾਡੇ ਦਰਸ਼ਨਾਂ ਵਾਸਤੇ ਮੈਂ ਨਹੀਂ ਸੀ ਆਇਆ, ਮੈਂ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਇਆ। ਜਦੋਂ ਸਿੱਖ ਨੂੰ ਪਤਾ ਲੱਗਿਆ, ਉਹ 2 ਟਕੇ ਚੱਕਣ ਲੱਗਾ। ਹੁਣ ਜਦੋਂ ਕਿਸੇ ਨੂੰ ਭੇਟਾ ਦੇ ਦਈਏ ਤੇ ਉਹ ਤੋਂ ਲੈ ਲਈਏ ਤੇ ਉਹਦੀ ਤੋਹੀਨ ਹੁੰਦੀ ਹੈ। ਅਗਲਾ ਸਮਝਦਾ ਹੈ ਵੀ ਮੈਨੂੰ ਦੇ ਕੇ ਚੀਜ਼ ਮੈਥੋਂ ਲੈ ਲਈ। ਹੁਣ ਉਹ ਦੁਨੀਆ ਦਾ ਬਾਦਸ਼ਾਹ ਹੈ, ਬਹੁਤ ਲੋਕ ਉਹਦੇ ਕੋਲੇ ਬੈਠੇ ਹੋਣਗੇ ਉਦੋਂ, ਖਿਆਲ ਹੈ ਮੇਰਾ, ਕਿਉਂਕਿ ਰਾਜ ਦਰਬਾਰ ਦੇ ਵਿੱਚ ਤੁਸੀਂ ਦੇਖੋ ਨਾ, ਜਦੋਂ ਕੋਈ ਮੰਤਰੀ ਸੰਤਰੀ ਆਉਂਦਾ ਕਿੰਨੀਆਂ ਗੱਡੀਆਂ ਨਾਲ ਹੈ, ਕਿ ਅੱਜ ਦਾ ਨਹੀਂ ਪਹਿਲਾਂ ਤੋਂ ਚੱਲਿਆ ਆਉਂਦਾ। ਰਾਜ ਭਾਗ ਜਦੋਂ ਹੋਇਆ ਕਰਦਾ ਸਾਰੇ ਨਾਲ ਆਇਆ ਕਰਦੇ, ਕਿੰਨੇ ਸਿਪਾਹੀ ਹੋਣਗੇ ਉੱਥੇ, ਕਿਉਂਕਿ ਬਾਦਸ਼ਾਹ ਹੈ ਦੁਨੀਆ ਦਾ, ਕਰੜਾ ਪਹਿਰਾ ਵੀ ਹੋ ਸਕਦਾ ਉੱਥੇ, ਸਾਰਾ ਪ੍ਰਬੰਧ ਹੋਏਗਾ, ਜਿਹਨੂੰ ਜੈਡ ਸਿਕਿਉਰਿਟੀ ਬੋਲਦੇ ਅੱਜ ਦੇ ਦਿਨ, ਸਾਰਾ ਪ੍ਰਬੰਧ ਹੈ। ਸਾਰਿਆਂ ਸਾਹਮਣੇ ਉਹਨੇ ਮਾਇਆ ਚੱਕਣੀ ਹੈ ਤੇ ਮਾਇਆ ਚੱਕ ਕੇ ਉਹਦੀ ਤੋਹੀਨ ਹੁੰਦੀ ਸੀ। ਜਹਾਂਗੀਰ ਕਹਿਣ ਲੱਗਾ, ਤੂੰ ਆਹ ਨਾ ਚੱਕ, ਇਹ 2 ਟਕੇ ਤੇ ਪੰਡ ਪਈ ਰਹਿਣ ਦੇ, ਜੇ ਤੈਨੂੰ ਚਾਹੀਦਾ ਕੁਝ ਹੋਰ ਮੋਹਰਾਂ ਦੇ ਦੇਣਾ ਮੈਂ, ਕੋਈ ਪਦਾਰਥ ਚਾਹੀਦਾ ਉਹ ਦੇ ਦੇਣਾ ਹੈ। ਸਿੱਖ ਕਹਿਣ ਲੱਗਾ, ਜਹਾਂਗੀਰ ਜੀ, ਇਹਨਾਂ 2 ਟਕਿਆਂ ਦੀ ਤੂੰ ਭਰਮਾਈ ਨਹੀਂ ਕਰ ਸਕਦਾ, ਤੂੰ ਇਹਨਾਂ ਬਦਲੇ ਮੈਨੂੰ ਕੁਝ ਵੀ ਨਹੀਂ ਦੇ ਸਕਦਾ, ਕਿਉਂਕਿ ਇਹਨਾਂ ਦੇ ਬਰਾਬਰ ਤੇਰੇ ਕੋਲ ਹੈ ਹੀ ਨਹੀਂ ਕੁਝ ਦੇਣ ਨੂੰ। ਇਹ ਮੇਰੀ ਕਿਰਤ ਦੀ, ਮੇਰੀ ਮਿਹਨਤ ਦੇ ਪੈਸੇ ਨੇ, ਆਪਣੀ ਕਿਰਤ ਵਿੱਚੋਂ ਮੈਂ ਭੇਟਾ ਰੱਖੀ ਆ ਮਹਾਰਾਜ ਨੂੰ। ਜਿਵੇਂ ਸੇਵਕ ਪਰਿਵਾਰ ਨੇ ਆਪਣੀ ਕਿਰਤ ਵਿੱਚੋਂ ਭੇਟਾ ਦੇ ਰਹੇ ਆ, ਆਪਾਂ ਗੁਰੂ ਸਾਹਿਬ ਨੂੰ ਭੇਟਾ ਦਿੰਦੇ ਹਾਂ। ਇੱਕ ਇੱਕ ਰੁਪਈਆ ਸਾਡਾ ਕਿਰਤ ਦਾ ਹੋਣਾ ਚਾਹੀਦਾ। ਕਈ ਲੋਕ ਦਿਖਾਵਾ ਕਰਦੇ ਆ, ਕਿਸੇ ਤੋਂ ਕਰੋੜ ਰੁਪਈਆ ਠੱਗੀ ਮਾਰ ਲਈ, ਗੁਰੂ ਘਰ ਲੱਖ ਰੁਪਈਆ ਭੇਟਾ ਕਰਤਾ, ਬਈ ਮੇਰੇ ਪਾਪ ਕੱਟੇ ਗਏ। ਨਹੀਂ ਕੱਟੇ ਜਾਂਦੇ ਭਾਈ। ਕਿਸੇ ਨੂੰ ਠੱਗੀ ਮਾਰ ਕੇ ਧਰਮ ਦੀ ਕਿਰਤ ਕਰਨ ਵਾਲੇ ਬੜੇ ਨੇ, ਬਹੁਤ ਇਦਾਂ ਦੇ ਸਿਸਟਮ ਨੇ ਦੁਨੀਆ ਵਿੱਚ ਚੱਲ ਰਹੇ ਨੇ, ਜਿਹੜੇ ਦੇਖਣ ਨੂੰ ਕੁਝ ਹੋਰ ਹੈ ਤੇ ਕਰਦੇ ਕੁਝ ਹੋਰ ਨੇ। ਹੁਣ ਗੁਰੂ ਸਾਹਿਬ ਦਿਲਾਂ ਦੀਆਂ ਜਾਣਨ ਵਾਲੇ ਨੇ, ਸਾਹਿਬ ਜੀ ਦਿਲਾਂ ਦੀਆਂ ਜਾਣਦੇ ਨੇ, ਘਟ ਘਟ ਕੇ ਅੰਤਰ ਕੀ ਜਾਣਤ ਨੇ। ਸਮਰੱਥਾ ਐਸੀ ਬਣੀ, ਸਿੱਖ ਨੇ ਉਹ 2 ਟਕੇ ਤੇ ਉਹ ਘਾਹ ਦੀ ਪੰਡ ਚੱਕ ਲਈ। ਗੁਰੂ ਸਾਹਿਬ ਜਾਣਦੇ ਨੇ, ਕਹਿੰਦੇ ਗੁਰੂ ਸਾਹਿਬ ਜੀ ਪੰਡਾਲ ਵਿੱਚੋਂ ਵਿਦਵਾਨ ਸਾਡੇ ਕਹਿੰਦੇ ਬਾਹਰ ਆ ਗਏ। ਕਈਆਂ ਨੇ ਕਿਹਾ ਵੀ ਮਹਾਰਾਜ ਤੰਬੂ 'ਚ ਬੈਠੇ ਸੀ, ਕਈ ਕਹਿੰਦੇ ਬਈ ਬਾਹਰ ਆ ਗਏ। ਜਦੋਂ ਸਿੱਖ ਨੂੰ ਮਹਾਰਾਜ ਜਾਣਦੇ ਸੀ ਭਾਵਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਮਿਲਣ ਵਾਸਤੇ, ਕਿਉਂਕਿ ਭਾਈ ਗੁਰਦਾਸ ਜੀ ਇਸ ਗੱਲ ਤੇ ਤਵੱਜੋ ਦਿੰਦੇ ਹੈ ਕਿ ਜਦੋਂ ਕੋਈ ਸਿੱਖ ਇੱਕ ਕਰਮ ਚੱਲ ਕੇ ਆਉਂਦਾ ਤੇ ਹਜ਼ਾਰਾਂ ਪੈਂਡਾ ਸਤਿਗੁਰੂ ਜੀ ਅੱਗੇ ਚੱਲ ਕੇ ਆਉਂਦੇ ਨੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਹੇ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਕਰੋੜਾਂ ਪੈਂਡਾ ਕਰੋੜਾਂ ਰਾਹ ਦੇ ਵਿੱਚੋਂ ਮਹਾਰਾਜ ਅੱਗੇ ਲੰਘ ਕੇ ਆ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜਦੋਂ ਆਏ, ਸਿੱਖ ਨੇ ਉਹ 2 ਟਕੇ ਰੱਖੇ ਤੇ ਭੇਟਾ ਰੱਖੀ ਤੇ ਉਹ ਘਾਹ ਵਾਲੀ ਪੰਡ ਮਹਾਰਾਜ ਅੱਗੇ ਭੇਟਾ ਕੀਤੀ। ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਭੁੱਲ ਹੋ ਗਈ ਸੀ ਪਹਿਲਾਂ।
ਭੁੱਲ ਮੰਗੀ ਸਿੱਖ ਨੇ। ਜਦੋਂ ਕੋਈ ਗੁਰੂ ਕਾ ਸਿੱਖ ਕਿਸੇ ਕੱਚੇ ਪਿੱਲੇ ਅੱਗੇ ਮੱਥਾ ਟੇਕ ਦੇਵੇ, ਉਹਦੀ ਸਾਰੀ ਕਮਾਈ ਕੀਤੀ ਹੋਈ ਨਾਸਵੰਦ ਹੋ ਜਾਂਦੀ ਹੈ, ਸਾਰਾ ਕੁਝ ਗਰਕ ਹੋ ਜਾਂਦਾ ਹੈ। ਤੇ ਜਦੋਂ ਇਹਨੇ ਭੁੱਲ ਮੰਗੀ ਤੇ ਮਹਾਰਾਜ ਨੂੰ ਕਿਹਾ, ਮਹਾਰਾਜ ਤੁਸੀਂ ਮੁਕਤੀ ਦਾਤੇ ਹੋ। ਹੁਣ ਜਹਾਂਗੀਰ ਵੀ ਮਗਰ ਆ ਗਿਆ। ਮਹਾਰਾਜ ਨੇ ਬੜਾ ਗਲਵੱਕੜੀ ਵਿੱਚ ਲੈ ਕੇ ਬੜਾ ਦੁਲਾਰ ਤੇ ਬੜਾ ਪਿਆਰ ਕੀਤਾ। ਬਹੁਤ ਮਹਾਰਾਜ ਨੇ ਗਲਵੱਕੜੀ ਵਿੱਚ ਲੈ ਕੇ ਪਿਆਰ ਕੀਤਾ, ਵਰ ਮਹਾਰਾਜ ਨੇ ਬਖਸ਼ੇ, ਬੜੀਆਂ ਮੁਕਤੀ ਦਾਤੇ ਨੇ ਬਹੁਤ ਦਾਤਾਂ ਬਖਸ਼ੀਆਂ। ਜਹਾਂਗੀਰ ਦਾ ਸਵਾਲ ਸੀ, ਜਹਾਂਗੀਰ ਕਹਿਣ ਲੱਗਾ, ਮਹਾਰਾਜ ਤੁਹਾਡੀ ਮੁਕਤੀ ਇੰਨੀ ਕੁ ਸਸਤੀ ਹੈ ਬਈ 2 ਟਕਿਆਂ ਬਾਰੇ ਤੁਸੀਂ ਮੁਕਤ ਕਰਤਾ ਸਿੱਖ ਨੂੰ। 2 ਟਕੇ ਤਾਂ ਟੇਕੇ ਨੇ ਉਹਨੂੰ, ਕੋਈ ਬੜਾ ਵੱਡਾ ਧਨ ਤਾਂ ਨਹੀਂ ਟੇਕਿਆ, ਤੁਸੀਂ 2 ਟਕਿਆਂ ਦੇ ਬਦਲੇ ਹੀ ਉਹਨੂੰ ਮੁਕਤ ਕਰਤਾ। ਮਹਾਰਾਜ ਕਹਿਣ ਲੱਗੇ, ਜਹਾਂਗੀਰ ਨਹੀਂ। ਅੱਛਾ ਜੇ ਉਹ 2 ਟਕੇ ਸੀ ਫਿਰ ਤੇਥੋਂ ਉਹਨਾਂ ਦਾ ਮੁੱਲ ਕਿਉਂ ਨਾ ਪਿਆ? ਸਤਿਗੁਰੂ ਕਹਿੰਦੇ ਜਹਾਂਗੀਰ ਨੂੰ ਵੀ ਜੇ ਉਹ 2 ਟਕੇ ਸੀ ਫਿਰ ਤੂੰ ਕਿਉਂ ਨਹੀਂ ਖਰੀਦ ਸਕਿਆ ਉਹਨੂੰ, ਤੇਥੋਂ ਖਰੀਦੇ ਨਹੀਂ ਗਏ। ਕਿਉਂਕਿ ਸਾਡਾ ਸਿੱਖ ਇਮਾਨਦਾਰ ਹੈ ਭਾਈ, ਸਾਡਾ ਸਿੱਖ ਕਿਰਤੀ ਹੈ। ਉਹ ਕਿਰਤੀ ਕਿਰਤ ਦੇ ਕਮਾਏ ਹੋਏ ਦੇ 2 ਟਕੇ ਦਾ ਮੁੱਲ ਜਹਾਂਗੀਰ ਤੇਰੀ ਦੁਨਿਆਵੀ ਧਨ ਪਦਾਰਥ ਵੀ ਨਹੀਂ ਦੇ ਸਕਦੇ। ਜਹਾਂਗੀਰ ਨੂੰ ਸਮਝ ਆ ਗਈ, ਜਹਾਂਗੀਰ ਨੂੰ ਪਤਾ ਲੱਗਿਆ ਵੀ ਮੈਂ ਤਾਂ ਦੁਨੀਆ ਦਾ ਰਾਜਾ ਹਾਂ, ਮੇਰੇ ਕੋਲ ਤਾਂ ਇੱਥੋਂ ਦੀਆਂ ਪਾਵਰਾਂ ਕੰਮ ਕਰਦੀਆਂ ਨੇ, ਇਹ ਤਾਂ ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਇਹ ਤਾਂ ਇੱਥੇ ਤੇ ਲੋਕ ਤੇ ਪਰਲੋਕ ਦੀ ਰੱਖਿਆ ਕਰਨ ਵਾਲਾ ਮਾਲਕ ਹੈ। ਹੱਥ ਜੋੜੀ ਜਹਾਂਗੀਰ ਦਾ ਵੀ ਅਕੀਦਾ ਬਣਿਆ। ਜਹਾਂਗੀਰ ਵੀ ਬਾਣੀ ਸੁਣਦਾ ਰਿਹਾ ਬਾਅਦ ਵਿੱਚ। ਠੀਕ ਹੈ, ਗੁਨਾਹ ਕੀਤੇ, ਪਾਪ ਕੀਤੇ, ਬੰਦੇ ਦੀ ਕਰਮ ਬਦਲ ਜਾਇਆ ਕਰਦੇ ਆ, ਤੇ ਗੁਰੂ ਸਮਰੱਥ ਹੈ ਭਾਈ, ਤਾਰਨ ਵਾਲਾ ਹੈ। ਸ਼ਰਧਾ ਸ਼ਰਧਾ ਸਤਿਗੁਰ ਹੋਏ ਦਇਆਲ ਨਾ ਕਬਹੂ ਚੂਰੀਐ, ਸਤਿਗੁਰ ਹੋਏ ਦਇਆਲ ਨਾ ਕਬਹੂ ਚੂਰੀਐ, ਸਤਿਗੁਰ
ਹੋਏ ਦਇਆਲ ਤਾਂ ਸ਼ਰਧਾ ਪੂਰੀਐ, ਤਾਂ ਸ਼ਰਧਾ ਪੂਰੀਐ।
ਸਤਿਗੁਰ ਹੋਏ ਦਇਆਲ ਤਾਂ
ਦੁੱਖ ਨਾ ਜਾਣੀਐ, ਤਾਂ ਦੁੱਖ ਨਾ ਜਾਣੀਐ।
ਸਤਿਗੁਰ ਹੋਏ ਦਇਆਲ
ਤਾਂ ਹਰ ਰੰਗ ਮਾਣੀਐ, ਤਾਂ ਹਰ ਰੰਗ ਮਾਣੀਐ।
ਤਾਂ ਹਰ ਰੰਗ ਮਾਣੀਐ, ਤਾਂ
ਹਰ ਰੰਗ ਮਾਣੀਐ।
ਸਤਿਗੁਰ
ਹੋਏ ਦਇਆਲ ਤਾਂ ਸ਼ਰਧਾ ਪੂਰੀਐ, ਤਾਂ ਸ਼ਰਧਾ ਪੂਰੀਐ, ਸ਼ਰਧਾ ਪੂਰੀਐ।
ਸਤਿਗੁਰ ਹੋਏ ਦਇਆਲ ਤਾਂ ਨਵ ਨਿਧ
ਪਾਈਐ, ਤਾਂ ਨਵ ਨਿਧ ਪਾਈਐ।
ਸਤਿਗੁਰ ਹੋਏ ਦਇਆਲ
ਤਾਂ ਸੱਚ ਸਮਾਈਐ, ਤਾਂ ਸੱਚ ਸਮਾਈਐ।
ਤਾਂ ਸੱਚ। ਰਾਮਕਲੀ ਮਹੱਲਾ ਤੀਜਾ। ਨਾਨਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੇ
ਮਨ ਵਜੀਆਂ ਵਧਾਈਆਂ, ਸ਼ਬਦ ਗਾਵਣ ਆਈਆਂ, ਮਨ ਜਿਨੀ ਵਸਾਇਆ, ਸਤਿਗੁਰੂ ਮੈਂ ਪਾਇਆ। ਮੇਰਿਆ ਤੂੰ ਸਦਾ ਰਹੋ ਹਰ ਨਾਲ।
ਹਰ ਨਾਲ ਰਹੋ ਤੂੰ ਮਨ ਮੇਰੇ,
ਦੁੱਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੁਣਾ ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ
ਸਭ ਗਵਾਈਆਂ, ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ,
ਜਿਸ ਦੀਆਂ ਇਹ ਵਡਿਆਈਆਂ।
ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੈ ਮੇਰਾ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਜੀਓ। ਤੀਨੇ ਤਾਪ ਨਿਵਾਰਨ ਹਰਾ ਦਾਸ। ਤਾ ਕੋ ਬਿਘਨ ਨ ਕੋਈ ਲਾਗੈ, ਜਾ ਕੇ ਪ੍ਰਭ ਆਗੈ ਅਰਦਾਸ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ।
ਤਾਰੇ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਵਡਿਆਈ।
ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦਾ ਮਾਨ ਸਨਮਾਨ। ਬੋਲੇ ਸੋ ਨਿਹਾਲ। ਲੱਖ ਲੱਖ ਲੱਖ।
ਹੋਵੇ ਮਨ ਦੂਰ ਸੇਵਕਾਂ ਦੀ ਸੇਵਾ। ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।